ਇਜ਼ ਆਫ ਡੂਇੰਗ ਬਿਜ਼ਨਸ ਦੇ ਵਿੱਚ ਪੰਜਾਬ ਦੇਸ਼ ਦੇ ਵਿੱਚ ਪਹਿਲੇ ਨੰਬਰ ਤੇ ਸੀ ਉਸ ਵੇਲੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਈਜ਼ ਆਫ ਡੂਇੰਗ ਬਿਜ਼ਨਸ ਦਾ ਖਤਮ ਹੋ ਗਿਆ ਈਜ਼ ਆਫ ਡੂਇੰਗ ਕ੍ਰਾਈਮ ਦੇ ਵਿੱਚ ਪੰਜਾਬ ਸ਼ਾਇਦ ਪਹਿਲੇ ਨੰਬਰ ਤੇ ਆ ਤੇ ਅੱਜ ਵਿਰੋਧੀਆਂ ਤੇ ਇਹ ਇਲਜ਼ਾਮ ਲਾਉਣ ਵਾਲੇ ਜੀ ਕਿ ਇਹ ਗੈਂਗਸਟਰਾਂ ਨਾਲ ਇਨਾਂ ਦੀਆਂ ਕੋਈ ਸਾਂਝ ਹੈ ਉਹਨਾਂ ਨੇ ਸ਼ਾਇਦ ਆਪਦੀ ਪੀੜ੍ਹੀ ਥੱਲੇ ਸੋਟਾ ਨਹੀਂ ਮਾਰਿਆ ਉਹ ਬੰਦੇ ਲਾ ਰਹੇ ਐ ਜਿਨ੍ਹਾਂ ਨੇ ਪੁਲਿਸ ਕਸਟਡੀ ਚ ਲੋਰੈਂਸ ਬਿਸ਼ਨੋਈ ਵਰਗਿਆਂ ਦੀਆਂ ਇੰਟਰਵਿਊਜ਼ ਕਰਾਈਆਂ ਤੇ ਫਿਰ ਉਹਦੇ ਤੇ ਪਰਦੇ ਪਾਉਣ ਦੀ ਕੋਸ਼ਿਸ਼ ਕੀਤੀ ਹਾਈ ਕੋਰਟ ਦੀ ਕਮੇਟੀ ਬਣਾਉਣ ਤੋਂ ਬਾਅਦ ਗੱਲਾਂ ਫੇਰ ਸਾਹਮਣੇ ਆਈਆਂ ਉਹ ਬੰਦੇ ਗੱਲ ਕਰ ਰਹੇ ਐ ਜਿਨ੍ਹਾਂ ਦੀਆਂ ਜੇਲ੍ਹਾਂ ਚੋਂ ਐਕਸਟਰਸ਼ਨਸ ਦੀਆਂ ਕਾਲਸ ਹੋ ਰਹੀਆਂ ਉਹ ਬੰਦੇ ਗੱਲ ਕਰਦੇ ਐ ਮੈਂ ਇਹ ਪੁੱਛਣਾ ਚਾਹੁੰਨਾ ਕਿ ਕੀ ਇਲੈਕਸ਼ਨ ਦੌਰਾਨ ਇੱਕ ਵੀ ਕਾਂਗਰਸੀ ਤੇ ਪਰਚਾ ਹੋਇਆ ਇੱਕ ਵੀ ਭਾਜਪਾ ਦੇ ਵਰਕਰ ਤੇ ਪਰਚਾ ਹੋਇਆ ਇੱਕ ਵੀ ਵਾਰਸ ਪੰਜਾਬ ਦਾ ਜਿਹੜੇ ਆਪਦੇ ਆਪ ਨੂੰ ਕਹਿੰਦੇ ਤਾਂ ਪੰਥਕ ਐ ਪਰ ਡੋਰਾਂ ਕਿਹਦੇ ਹੱਥ 'ਚ ਐ ਸਭ ਨੂੰ ਪਤਾ ਉਹ ਤਾਂ ਮਨਦੀਪ ਦੀ ਗੱਲ ਤੋਂ ਹੀ ਸਾਹਮਣੇ ਆ ਗਿਆ ਸੀ ਕਿ ਜੇ ਮੈਂ ਨਾ ਖੜਦਾ ਤਾਂ ਅਕਾਲੀ ਦਲ ਜਿੱਤ ਜਾਂਦਾ ਮੇਰੇ ਕੋਲ ਉਹਦੀ ਸਟੇਟਮੈਂਟ ਐ ਤੇ ਭਲਿਆ ਮਾਨਸਾ ਤੈਨੂੰ ਖੜਾਇਆ ਹੀ ਤਾਂ ਸੀ ਅਕਾਲੀ ਦਲ ਨੂੰ ਹਰਾਉਣ ਵਾਸਤੇ ਤੂੰ ਕਿਵੇਂ ਨਾ ਖੜਦਾ ਥੋਡੀਆਂ ਡੋਰਾਂ ਕਿਹਦੇ ਹੱਥ 'ਚ ਐ ਕਿ ਪੰਜਾਬ ਨੂੰ ਇਹ ਗੱਲ ਵੀ ਪਤਾ ਕਿਸੇ ਹੋਰ ਪਾਰਟੀ ਦੇ ਵਰਕਰ ਤੇ ਇੱਕ ਵੀ ਐਫ ਆਈ ਆਰ ਨਹੀਂ ਹੋਈ ਮੁੱਖ ਮੰਤਰੀ ਸਾਹਿਬ ਆਂਦੇ ਸੀ ਵਿਧਾਨ ਸਭਾ ਦੀ ਫਲੋਰ ਤੇ ਖੜ ਕੇ ਕਿ ਰਾਜੇ ਵੜਿੰਗ ਦੀਆਂ ਬੱਸਾਂ ਦੀ ਬੋਡੀ 'ਚ ਜਿਹੜੇ ਕਪਲੇ ਹੋਏ ਐ ਐਸ ਟਰਾਂਸਪੋਰਟ ਮਿਨਿਸਟਰ ਮੇਰੇ ਕੋਲੇ ਫਾਈਲਾਂ ਪਈਆਂ ਤੇ ਹਜੇ ਤੱਕ ਕੋਈ ਤੇ ਐਕਸ਼ਨ ਕਿਉਂ ਨਹੀਂ ਲਿੱਤਾ ਗਿਆ ਮੈਂ ਤਾਂ ਇਹਨਾਂ ਦੇ ਐਮ.ਐਲ.ਏ. ਸਾਹਿਬ ਨੇ ਕਿਦੜਪੇ ਤੋਂ ਡਿੰਪੀ ਜੀ ਉਹ ਕਹਿੰਦੇ ਸੀ ਮੈਂ ਉਹਨਾਂ ਦੀ ਇੰਟਰਵਿਊ ਵੇਖੀ ਆ ਕਿ ਹਫਤੇ ਦੇ ਵਿੱਚ ਵਿੱਚ ਐਕਸ਼ਨ ਕਰਾਉਂਗਾ ਮੇਰੇ ਕੋਲੇ ਸਾਰੇ ਕਾਗਜ਼ ਹੈ ਅਕਾਲੀ ਦਲ ਚ ਹੁੰਦੇ ਸੀ ਮੈਨੂੰ ਵੀ ਕਾਗਜ਼ ਦਿੱਤੇ ਸੀ ਉਹਨੇ ਮੈਂ ਵੇਖਿਆ ਸਾਰੇ ਕਾਗਜ਼ ਆ ਉਹਨਾਂ ਕੋਲ ਤੇ ਫਿਰ ਕਿਉਂ ਨਹੀਂ ਹਜੇ ਤੱਕ ਐਕਸ਼ਨ ਕਰਾਇਆ ਰਾਜੇ ਜੀ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੀ ਸਥਿਤੀ ਲਾਅ ਐਂਡ ਆਰਡਰ ਦੀ ਸਥਿਤੀ ਡਿੱਗਦੀ ਜਾ ਰਹੀ ਹੈ ਸਰਕਾਰ ਟੋਟਲ ਫੇਲਿਅਰ ਸਾਬਿਤ ਹੋ ਰਹੀ ਹੈ ਪੰਜਾਬ ਦੇ ਲੋਕਾਂ ਨੂੰ ਸੁਰੱਖਿਆ ਦੇਣ ਵਿੱਚ ਪੰਜਾਬ ਦੇ ਬਿਜ਼ਨਸਮੈਨ ਪੰਜਾਬ ਦੇ ਵਪਾਰੀ ਉਹਨਾਂ ਨੂੰ ਉਹਨਾਂ ਦੇ ਕਾਰੋਬਾਰਾਂ ਨੂੰ ਸੁਰੱਖਿਅਤ ਕਰਨ ਵਿੱਚ ਹਰ ਰੋਜ਼ ਪੰਜਾਬ ਦੇ ਵਿੱਚ ਵਗਦ ਦੇ ਗੈਂਗਸਟਰਿਜ਼ਮ ਤੇ ਜਿਹੜੇ ਕੀ ਪੰਜਾਬ ਦੀ ਸ਼ਾਂਤੀ ਨੂੰ ਪੰਜਾਬ ਦੀ ਪੀਸ ਤੇ ਕਾਮਨਲ ਹਾਰਮਨੀ ਨੂੰ ਵੀ ਟਾਰਗੇਟ ਕਰ ਰਹੇ ਐ ਪੰਜਾਬ ਦੇ ਵਪਾਰੀ ਟਾਰਗੇਟ ਕੀਤੇ ਜਾ ਰਹੇ ਐ ਪੰਜਾਬ ਦਾ ਹਰ ਵਰਗ ਟਾਰਗੇਟ ਕੀਤਾ ਜਾ ਰਿਹਾ ਅੱਜ ਪੰਜਾਬ ਦੇ ਵਿੱਚ ਕੋਈ ਵੀ ਵਰਗ ਜੇ ਮੈਂ ਤੁਹਾਨੂੰ ਸੇਫ ਨਹੀਂ ਐ ਦੁੱਖ ਦੀ ਗੱਲ ਇਹ ਐ ਕਿ ਇਨਾ ਗੈਂਗਸਟਰਸ ਨੂੰ ਇਨਾ ਗੁੰਡਿਆਂ ਨੂੰ ਉਸ਼ਤ ਪਨਾਈ ਪੇਟਰਨੇਜ ਪੰਜਾਬ ਦੀ ਸਰਕਾਰ ਦੇ ਲੀਡਰ ਦੇ ਰਹੇ ਆਮ ਆਦਮੀ ਪਾਰਟੀ ਦੇ ਲੀਡਰ ਦੇ ਰਹੇ ਜਿਸ ਸਰਕਾਰ ਨੂੰ ਪੰਜਾਬ ਦੇ ਲੋਕਾਂ ਨੇ ਬਣਾਇਆ ਸੀ ਕਿ ਇਹ ਪੰਜਾਬ ਦੇ ਵਿੱਚ ਕੋਈ ਬੜੀਆਂ ਵੱਡੀਆਂ ਉਮੀਦਾਂ ਨਾਲ ਸਰਕਾਰ ਬਣੀ ਸੀ ਕਿ ਪੰਜਾਬ ਚ ਕਹਿੰਦੇ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ ਬਦਲਾਅ ਆਇਆ ਪੰਜਾਬ ਪਰ ਉਹ ਬਦਲਾਅ ਨਹੀਂ ਜਿਹਦੀ ਆਸ ਤੇ ਉਮੀਦ ਪੰਜਾਬ ਦੇ ਲੋਕਾਂ ਨੂੰ ਸੀ ਅੱਜ ਜਿਨ੍ਹਾਂ ਦੇ ਵਿੱਚੋਂ ਬੈਠੇ ਗੈਂਗਸਟਰ ਆਪਦਾ ਕਾਰੋਬਾਰ ਚਲਾ ਰਹੇ ਐਕਸਟਰਸ਼ਨਸ ਕਿਲਿੰਗਸ ਫਰਤੀਆਂ ਇਹ ਸਾਰਾ ਕੁਝ ਗੈਂਗਸਟਰਸ ਬੜੀ ਆਸਾਨੀ ਨਾਲ ਹਰ ਸੁਵਿਧਾ ਉਹਨਾਂ ਨੂੰ ਉਪਲਬਧ ਹੈ ਜੇਲ੍ਹਾਂ ਦੇ ਵਿੱਚ ਚਾਹੇ ਟੈਲੀਫੋਨ ਹੋਣ ਚਾਹੇ ਇੰਟਰਨੈਟ ਹੋਣ ਉਥੇ ਬੈਠ ਕੇ ਪੰਜਾਬ ਦੇ ਲੋਕਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਤੁਹਾਨੂੰ ਯਾਦ ਹੋਣਾ ਹੈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਜੋ ਸੁਖਾਵਾਂ ਮਾਹੌਲ ਬਣਿਆ ਸੀ ਈਜ਼ ਆਫ ਡੂਇੰਗ ਬਿਜ਼ਨਸ ਦੇ ਵਿੱਚ ਪੰਜਾਬ ਦੇਸ਼ ਦੇ ਵਿੱਚ ਪਹਿਲੇ ਨੰਬਰ ਤੇ ਸੀ ਉਸ ਵੇਲੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਈਜ਼ ਆਫ ਡੂਇੰਗ ਬਿਜ਼ਨਸ ਦਾ ਖਤਮ ਹੋ ਗਿਆ ਈਜ਼ ਆਫ ਡੂਇੰਗ ਕ੍ਰਾਈਮ ਦੇ ਵਿੱਚ ਪੰਜਾਬ ਸ਼ਾਇਦ ਪਹਿਲੇ ਨੰਬਰ ਤੇ ਆ ਗਿਆ ਇਹ ਬਦਲਾਅ ਆਇਆ ਥੈਟ ਈਜ਼ ਆਫ ਡੂਇੰਗ ਬਿਜ਼ਨਸ ਹੈਜ਼ ਬੀਨ ਰਿਪਲੇਸਡ ਬਾਈ ਈਜ਼ ਆਫ ਡੂਇੰਗ ਕ੍ਰਾਈਮ ਮੈਂ ਈਜ਼ ਆਫ ਡੂਇੰਗ ਕ੍ਰਾਈਮ ਕਿਉਂ ਕਹਿ ਰਿਹਾ ਕਿ ਸਭ ਤੋਂ ਸੇਫ ਥਾਵਾਂ ਤੇ ਬੈਠੇ ਹੈ ਜੇਲ੍ਹਾਂ 'ਚ ਜਿੱਥੇ ਉਹਨਾਂ ਨੂੰ ਕੋਈ ਡਰ ਡੋਕਰ ਨਹੀਂ ਬਾਹਰ ਕੋਈ ਰਾਈਵਲ ਗੈਂਗਸ ਦਾ ਕੋਈ ਦੁਸ਼ਮਣੀਆਂ ਦਾ ਸੇਫਟੀ ਸਰਕਾਰ ਪ੍ਰੋਵਾਈਡ ਕਰ ਰਹੀ ਹੈ ਸੁਵਿਧਾ ਸਾਰੀ ਸਰਕਾਰ ਪ੍ਰੋਵਾਈਡ ਕਰ ਰਹੀ ਹੈ ਤੇ ਉਥੋਂ ਬੈਠ ਕੇ ਆਪਦੀਆਂ ਉਹ ਜਿਹੜੇ ਕਾਲੇ ਧੰਦੇ ਆ ਉਹ ਚਲਾ ਰਹੇ ਆ ਆਪਾਂ ਇਹ ਵੀ ਦੇਖਿਆ ਕਿ ਜੇਲ੍ਹਾਂ ਦੇ ਵਿੱਚ ਬੈਠ ਕੇ ਹਜ਼ਾਰਾਂ ਕੌਲਾਂ ਵੀ ਸਾਹਮਣੇ ਆਈਆਂ ਫਿਰੋਜ਼ਪੁਰ ਜੇਲ੍ਹ ਦਾ ਇਨਸੀਡੈਂਟ ਵੀ ਆਇਆ ਸੀ ਜਿਹਦੇ 'ਚ ਆਨਲਾਈਨ ਕਰੋੜਾ ਰੁਪਇਆ ਟਰਾਂਸਫਰ ਵੀ ਕੀਤਾ ਗਿਆ ਤੇ ਅੱਜ ਵਿਰੋਧੀਆਂ ਤੇ ਇਹ ਇਲਜ਼ਾਮ ਲਾਉਣ ਵਾਲੇ ਜੀ ਕਿ ਇਹ ਗੈਂਗਸਟਰਾਂ ਨਾਲ ਇਹਨਾਂ ਦੀਆਂ ਕੋਈ ਸਾਂਝ ਹੈ ਉਹਨਾਂ ਨੇ ਸ਼ਾਇਦ ਆਪਦੀ ਪੀੜੀ ਥੱਲੇ ਸੋਟਾ ਨਹੀਂ ਮਾਰਿਆ ਇਹ ਕਿਉਂ ਕੀਤਾ ਜਾ ਰਿਹਾ ਹੈ ਇਹਨਾਂ ਚੀਜ਼ਾਂ ਤੋਂ ਧਿਆਨ ਹਟਾਉਣ ਵਾਸਤੇ ਅੱਜ ਪੰਜਾਬ ਦੇ ਵਿੱਚ ਤੁਸੀਂ ਵੇਖੋ ਹਰ ਰੋਜ਼ ਦੀਆਂ ਵਾਰਦਾਤਾਂ ਹੋ ਰਹੀਆਂ ਕੱਲ 4 ਵਾਰਦਾਤਾਂ ਹੋਈਆਂ ਚਾਹੇ ਅੰਮ੍ਰਿਤਸਰ ਬੱਸ ਸਟੈਂਡ ਤੇ ਕਤਲ ਹੋਇਆ ਗੋਲੀਆਂ ਚੱਲੀਆਂ ਛੇਰਟਾ ਚ ਇੱਕ ਪਰੋਲ ਤੇ ਬੰਦਾ ਆਇਆ ਹੋਇਆ ਸੀ ਉਹਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਛੇਰਟਾ ਫਾਇਰਿੰਗ ਮਾਰਕੀਟ ਛੋਈ ਉੱਥੇ ਇੱਕ ਬੰਦਾ ਕਤਲ ਕਰ ਦਿੱਤਾ ਗਿਆ ਪਰਸੋਂ ਬੰਗਾ ਬੱਸ ਸਟੈਂਡ ਨੇੜੇ ਜਿੱਥੇ ਜਮਾ ਨਾਲ ਪੁਲਿਸ ਦਾ ਥਾਣਾ ਵੀ ਹੈ ਗੋਲੀਆਂ ਚੱਲੀਆਂ 40 ਬੁਲਟ ਫਾਇਰ ਕੀਤੇ ਗਏ ਅੰਦਾ ਧੁੰਨ ਗੋਲੀਆਂ ਚੱਲੀਆਂ ਇੱਕ ਬੰਦਾ ਮਰ ਗਿਆ ਚਾਰ ਇੰਜਰਡ ਹੋਏ ਪਰਸੋਂ ਫਿਰੋਜ਼ਪੁਰ ਵਪਾਰੀ ਦਾ ਕਤਲ ਕੀਤਾ ਜਾਂਦਾ ਐਵਰੀ ਸਿੰਗਲ ਡੇ ਪੰਜਾਬ ਦੇ ਵਿੱਚ ਗੈਂਗਸਟਰਜ਼ ਵੱਲੋਂ ਕੋਈ ਨਾ ਕੋਈ ਵਾਰਦਾਤ ਕੀਤੀ ਜਾ ਰਹੀ ਹੈ ਕੌਣ ਭੁੱਲਿਆ ਬਠਿੰਡੇ ਚ ਵਪਾਰ ਮੰਡਲ ਦੇ ਪ੍ਰਧਾਨ ਦਾ ਕਤਲ ਕੀਤਾ ਗਿਆ ਕਿਨੇ ਉਹ ਵੀਡੀਓਜ਼ ਨਹੀਂ ਦੇਖੀਆਂ ਅਬੋਰ ਦੇ ਵਿੱਚ ਐਡੇ ਵੱਡੇ ਵਪਾਰੀ ਦਾ ਕਤਲ ਕੀਤਾ ਗਿਆ ਕਿਨੇ ਉਹ ਵੀਡੀਓਜ਼ ਨਹੀਂ ਦੇਖੀਆਂ ਇਨਸਟੈਡ ਆਫ ਐਡਰੈਸਿੰਗ ðiਜ਼ ਇਸ਼ੂਜ਼ ਸਰਕਾਰ ਧਿਆਨ ਕਿਸ ਤੇ ਹੈ ਲੋਕਾਂ ਦਾ ਧਿਆਨ ਭਟਕਾਉਣ ਤੇ ਪੁਲਿਸ ਕਿਸ ਵਾਸਤੇ ਵਰਤੀ ਜਾ ਰਹੀ ਹੈ ਇਨਸਟੈਡ ਆਫ ਫੋਕਸਿੰਗ ਔਨ ਲਾਅ ਐਂਡ ਆਰਡਰ ਡਿਗਰੀਜ਼ ਇਨਸਟੈਡ ਆਫ ਫੋਕਸਿੰਗ ਔਨ ਟੈਕਲਿੰਗ ਗੈਂਗਸਟਰイズਮ ਐਂਡ ਡਰੱਗਸ ਆਪਦੇ ਪੋਲਿਟਿਕਲ ਓਪੋਨੈਂਟਸ ਨੂੰ ਫਿਕਸ ਕਰਨ ਵਾਸਤੇ ਝੂਠੇ ਕੇਸਾਂ 'ਚ ਪੰਜਾਬ ਦੇ ਲੋਕਾਂ ਨੂੰ ਦਬਾਉਣ ਵਾਸਤੇ ਪੰਜਾਬ ਪੁਲਿਸ ਦੀ ਵਰਤੋਂ ਕੀਤੀ ਜਾ ਰਹੀ ਹੈ ਗੈਂਗਸਟਰイズਮ ਦੀ ਗੱਲ ਦੇਖੋ ਅੱਜ ਕੌਣ ਕਰ ਰਿਹਾ ਹੈ ਜਾਂ ਵਿਰੋਧੀਆਂ ਤੇ ਇਹ ਤੌਹਮਤਾ ਦੇਖੋ ਕੌਣ ਲਾ ਰਿਹਾ ਅੱਜ ਉਹ ਬੰਦੇ ਲਾ ਰਹੇ ਹੈ ਜਿਨ੍ਹਾਂ ਨੇ ਪੁਲਿਸ ਕਸਟਡੀ ਚ ਲਾਰੈਂਸ ਬਿਸ਼ਨੋਈ ਵਰਗਿਆਂ ਦੀਆਂ ਇੰਟਰਵਿਊਜ਼ ਕਰਾਈਆਂ ਤੇ ਫਿਰ ਉਹਦੇ ਤੇ ਪਰਦੇ ਪਾਉਣ ਦੀ ਕੋਸ਼ਿਸ਼ ਕੀਤੀ ਹਾਈ ਕੋਰਟ ਦੀ ਕਮੇਟੀ ਬਣਾਉਣ ਤੋਂ ਬਾਅਦ ਗੱਲਾਂ ਫੇਰ ਸਾਹਮਣੇ ਆਈਆਂ ਉਹ ਬੰਦੇ ਗੱਲ ਕਰ ਰਹੇ ਐ ਜਿਨ੍ਹਾਂ ਦੀਆਂ ਜੇਲ੍ਹਾਂ ਚੋਂ ਐਕਸਟਰਸ਼ਨਸ ਦੀਆਂ ਕਾਲਸ ਹੋ ਰਹੀਆਂ ਉਹ ਬੰਦੇ ਗੱਲ ਕਰਦੇ ਐ ਜਿਨ੍ਹਾਂ ਦੀ ਕਸਟਡੀ ਚੋਂ ਲਾਰੈਂਸ ਬਿਸ਼ਨੋਈ ਵਰਗਿਆਂ ਦੇ ਕਾਤਲ ਮਾਂਤਸਾ ਦੀ ਸੀਆਈਏ ਕਸਟਡੀ ਚੋਂ ਦੀਪਕ ਟਿੰਨੂ ਭਜਿਆ ਕੋਈ ਭੁੱਲਿਆ ਉਸ ਗੱਲ ਨੂੰ ਪੰਜਾਬ ਪੁਲਿਸ ਕੇ ਸਾਦੇ ਤੱਕ ਫੈਸਿਲੀਟੇਟ ਕਰ ਰਹੀ ਸੀ ਸੇਲੀਆਂ ਨੂੰ ਮਲਾਉਣ ਤੱਕ ਲੈ ਕੇ ਜਾਂਦੇ ਆ ਗੈਂਗਸਟਰਸ ਨੂੰ ਜਿੰਨਾ ਲੋਕਾਂ ਦੀਆਂ ਐਡਮਿਨਿਸਟ੍ਰੇਸ਼ਨ ਥੱਲੇ ਜੇਲ੍ਹਾਂ ਚ ਬਹਿ ਕੇ ਕਤਲ ਪਲਾਨ ਕੀਤੇ ਜਾਂਨ ਸਿੱਧੂ ਮੂਸੇਵਾਲੇ ਵਰਗਿਆਂ ਦਾ ਕਤਲ ਪਲਾਨ ਹੋਇਆ ਆਮ ਆਦਮੀ ਪਾਰਟੀ ਦੀ ਜੇਲ੍ਹ ਚ ਜਿਹੜੀ ਜੇਲ੍ਹ ਆਮ ਆਦਮੀ ਪਾਰਟੀ ਦੇ ਸ਼ਾਸਨ ਥੱਲੇ ਸੀ ਅੱਜ ਉਹ ਬੰਦੇ ਲੋਕਾਂ ਤੇ ਟਿੱਪਣੀਆਂ ਕਰਨ ਵਿਰੋਧੀਆਂ ਤੇ ਟਿੱਪਣੀਆਂ ਕਰਨ ਇਹ ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ ਇਹ ਇਹ ਹਾਲਾਤ ਇੰਨੇ ਪੈਨਿਕ ਕਿਉਂ ਹੋਇਆ ਇਹਨਾਂ ਨੂੰ ਇਲੈਕਸ਼ਨ ਲੜ ਕੇ ਹਟੇ ਹੁਣੇ ਆਪਾਂ ਤਰਨ ਤਰਨ ਦਾ ਸਾਰਾ ਸਰਕਾਰੀ ਤੰਤਰ ਵਰਤਨ ਦੇ باوجود ਹਰ ਤਰ੍ਹਾਂ ਦੇ ਨਿਰਮੂਲ ਸਮਝੌਤੇ ਕਰਨ ਦੇ باوجود ਹਾਲਾਤ ਕੀ ਬਣੇ ਆਮ ਆਦਮੀ ਪਾਰਟੀ ਹਾਰੀ ਪੰਜਾਬ ਪੁਲਿਸ ਜਿੱਤੀ ਤੇ ਨੈਤਿਕ ਜਿੱਤ ਹੋਈ ਸ਼੍ਰੋਮਣੀ ਅਕਾਲੀ ਦਲ ਦੀ ਇਲੈਕਸ਼ਨ ਦੇ ਰਿਜ਼ਲਟ ਆਉਣ ਤੋਂ ਬਾਅਦ ਵੀ ਜਿਵੇਂ ਅਰਥਕਵੇਕ ਤੋਂ ਬਾਅਦ ਆਫਟਰ ਸ਼ੌਕਸ ਆਉਂਦੇ ਹਨ ਨਾ ਆਫਟਰ ਸ਼ੌਕਸ ਹਜੇ ਵੀ ਆਮ ਆਦਮੀ ਪਾਰਟੀ ਫੀਲ ਕਰ ਰਹੀ ਹੈ ਲੋਕਾਂ ਦੇ ਵਿੱਚ ਚਰਚਾ ਪੰਜਾਬ ਦਾ ਬੱਚਾ ਬੱਚਾ ਇਸ ਗੱਲ ਦੀ ਚਰਚਾ ਕਰ ਰਿਹਾ ਹੈ ਕਿ ਕਿਵੇਂ ᱥਾਮ-ਦਾਮ-ਦੰਡ-ਭੇਤ ਸੁਸੋਧਿਆ ਸਾਹਿਬ ਵਾਲਾ ᱥਾਮ-ਦਾਮ-ਦੰਡ-ਭੇਤ ਵਰਤਨ ਦੇ ਬਾਵਜੂਦ ਸਰਕਾਰ ਦੀ ਹਾਰ ਹੋਈ ਹੈ ਇਸ ਇਲੈਕਸ਼ਨ ਚ ਉਹ ਇੱਕ ਮੈਨੂੰ ਕਿਸੇ ਦਾ ਮੈਂ ਸ਼ੇਅਰ ਪੜ੍ਹ ਰਿਹਾ ਸੀ ਇਤਨਾ ਵੀ ਗੁਮਾਨ ਨਾ ਕਰ ਆਪਣੀ ਜੀਤ ਦਾ ਐਬੇ ਖਬਰ ਤੇ ਸ਼ਹਿਰ ਮੇ ਤੇਰੀ ਜੀਤ ਸੇ ਜ਼ਿਆਦਾ ਚਰਚਾ ਮੇਰੀ ਹਾਰ ਕੇ ਹੈ ਤਕਲੀਫ ਹੈ ਇਸ ਗੱਲ ਦੀ ਹੈ ਕਿ ਅੱਜ ਸਾਰਾ ਪੰਜਾਬ ਇਹ ਗੱਲ ਕਰ ਰਿਹਾ ਹੈ ਕਿ ਕਿਵੇਂ ਸਾਰੇ ਰਲ ਕੇ ਕੌਣ ਭੁੱਲਿਆ ਜੀ ਕਿ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਸਮਝੌਤਾ ਸੀ ਇਸ ਇਲੈਕਸ਼ਨ ਚ ਕਿਹਨੂੰ ਨਹੀਂ ਪਤਾ ਇਸ ਗੱਲ ਦਾ ਤੁਸੀਂ ਇਹ ਦੇਖੋ ਪਰਚੇ ਕਿਵੇਂ ਰਜਿਸਟਰ ਹੋਏ ਤਰਨਤਾਰਨ ਦੇ ਵਿੱਚ ਪੰਜਾਬ ਦੇ ਇਤਿਹਾਸ ਚ ਪਹਿਲੀ ਵਾਰੀ ਆਜ਼ਾਦੀ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਵੱਲੋਂ ਇੱਕ ਐਸਐਸਪੀ ਰੈਂਕ ਦਾ ਅਫਸਰ ਸਸਪੈਂਡ ਕੀਤਾ ਗਿਆ ਛੋਟੀ ਗੱਲ ਨਹੀਂ ਐ ਪਰ ਚੇ ਰਜਿਸਟਰ ਹੋਏ ਇਲੈਗਲ ਅਰੈਸਟਸ ਕੀਤੀਆਂ ਇੰਟੀਮਿਡੇਸ਼ਨ ਪੁਲਿਸ ਵੱਲੋਂ ਅਕਾਲੀ ਦਲ ਦੇ ਵਰਕਰਾਂ ਦੀ ਕੀਤੀ ਜਾ ਰਹੀ ਸੀ ਇਸ ਕਰਕੇ ਓਰੀਸਾ ਕਾਡਰ ਦੀ ਆਈਪੀਐਸ ਅਫਸਰ ਦੀ ਰਿਪੋਰਟ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਐਕਸ਼ਨ ਲਿਆ ਮੈਂ ਇਹ ਪੁੱਛਣਾ ਚਾਹੁੰਨਾ ਹੈ ਕਿ ਕੀ ਇਲੈਕਸ਼ਨ ਦੌਰਾਨ ਇੱਕ ਵੀ ਕਾਂਗਰਸੀ ਤੇ ਪਰਚਾ ਹੋਇਆ ਇੱਕ ਵੀ ਭਾਜਪਾ ਦੇ ਵਰਕਰ ਤੇ ਪਰਚਾ ਹੋਇਆ ਇੱਕ ਵੀ ਵਾਰਸ ਪੰਜਾਬ ਦਾ ਜਿਹੜੇ ਆਪਦੇ ਆਪ ਨੂੰ ਕਹਿੰਦੇ ਤਾਂ ਪੰਥਕ ਹੈ ਪਰ ਡੋਰਾਂ ਕਿਹਦੇ ਹੱਥ 'ਚ ਹੈ ਸਭ ਨੂੰ ਪਤਾ ਉਹ ਤਾਂ ਮਨਦੀਪ ਦੀ ਗੱਲ ਤੋਂ ਹੀ ਸਾਹਮਣੇ ਆ ਗਿਆ ਸੀ ਕਿ ਜੇ ਮੈਂ ਨਾ ਖੜਦਾ ਤਾਂ ਅਕਾਲੀ ਦਲ ਜਿੱਤ ਜਾਂਦਾ ਮੇਰੇ ਕੋਲ ਉਹਦੀ ਸਟੇਟਮੈਂਟ ਹੈ ਤੇ ਭਲਿਆ ਮਾਨਸਾ ਤੈਨੂੰ ਖੜਾਇਆ ਹੀ ਤਾਂ ਅਸੀਂ ਅਕਾਲੀ ਦਲ ਨੂੰ ਹਰਾਉਣ ਵਾਸਤੇ ਤੂੰ ਕਿਵੇਂ ਨਾ ਖੜਦਾ ਥੋਡੀਆਂ ਡੋਰਾਂ ਕਿਹਦੇ ਹੱਥ 'ਚ ਐਜ ਪੰਜਾਬ ਨੂੰ ਇਹ ਗੱਲ ਵੀ ਪਤਾ ਹੈ ਕਿਸੇ ਹੋਰ ਪਾਰਟੀ ਦੇ ਵਰਕਰ ਤੇ ਇੱਕ ਵੀ ਐਫ ਆਈ ਆਰ ਨਹੀਂ ਹੋਈ ਟਾਰਗੇਟ ਹੋਏ ਅਕਾਲੀ ਦਲ ਦੇ ਵਰਕਰ ਸਾਰੇ ਜਾਣਿਆਂ ਨੇ ਰਲ ਕੇ ਅਕਾਲੀ ਦਲ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ ਬਟ ਪੰਜਾਬ ਦੇ ਲੋਕ ਅੱਜ ਇਸ ਗੱਲ ਨੂੰ ਹਰ ਬੱਚਾ ਗੱਲ ਕਰ ਰਿਹਾ ਕਿ ਬੜੀ ਵੱਡੀ ਐ ਨੈਤਿਕ ਜਿੱਤ ਹੋਈ ਹੈ ਮੈਂ ਪੁੱਛਣਾ ਚਾਹਣਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿ ਤੁਸੀਂ ਰਾਜਾ ਵੇਡਿੰਗ ਸਾਹਿਬ ਤੇ ਐਸਸੀ ਐਕਟ ਦਾ ਪਰਚਾ ਹੋਇਆ ਹੋਣੇ ਅਰੈਸਟ ਕਿਉਂ ਨਹੀਂ ਕੀਤਾ ਅਜੇ ਤੱਕ ਸਾਡੇ ਵਰਕਰਾਂ ਦੇ ਤਾਂ ਘਰਾਂ ਚੋਂ ਤੁਸੀਂ ਬੰਦੇ ਬੀਬੀਆਂ ਸਭ ਭਜਾਤੇ ਡੰਗਰ ਪਸ਼ੂ ਕੱਲੇ ਰਹਿ ਗਏ ਘਰੇ ਜਿੱਥੇ ਕੋਈ ਉਹਨਾਂ ਨੂੰ ਚਾਰਾ ਪਾਉਣ ਵਾਲਾ ਵੀ ਹੈ ਨਹੀਂ ਸਾਡੇ ਵਰਕਰ ਜਾ ਕੇ ਉੱਥੇ ਸਾਮ ਸੰਭਾਲ ਕਰ ਰਹੇ ਆ ਸਾਡੇ ਵਰਕਰਾਂ ਤੇ ਤਾਂ ਇੰਨਾ ਤਸ਼ੱਦਦ ਦੋ ਦਿਨ ਪਹਿਲਾਂ ਪ੍ਰਧਾਨ ਸਾਹਿਬ ਤਰਨਤਾਰਨ ਹਲਕੇ 'ਚ ਸਾਰੇ ਵਰਕਰਾਂ ਦੇ ਘਰ ਜਾ ਕੇ ਆਏ ਆ ਜਿਨ੍ਹਾਂ ਤੇ ਪਰਚੇ ਹੋਏ ਤੇ ਉਹ ਕਹਾਣੀਆਂ ਜੇ ਤੁਸੀਂ ਸ਼ਾਇਦ ਉਹ ਵੀਡੀਓਜ਼ ਦੇਖੀਆਂ ਹੋਣੀਆਂ ਸੁਣਨ ਵਾਲੀਆਂ ਸੀ ਕੋਈ ਬੀਬੀ ਕਹਿੰਦੀ ਹੈ ਜੀ ਕਿ ਮੇਰੀ ਚੁੰਨੀ ਤੱਕ ਲਾ ਦਿੱਤੀ ਗਈ ਮੈਨੂੰ ੱੱਕੇ ਮਾਰੇ ਗਏ ਇਸ ਹੱਦ ਤੱਕ ਪੰਜਾਬ ਪੁਲਿਸ ਜਾ ਰਹੀ ਹੈ ਬੀਬੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਤੇ ਉਥੇ ਕਾਂਗਰਸ ਦੇ ਪ੍ਰਧਾਨ ਤੇ ਐਸਸੀ ਐਕਟ ਦਾ ਪਰਚਾ ਦਰਜ ਹੋਇਆ ਜਿਹੜੀਆਂ ਉਹਨੇ ਟਿੱਪਣੀਆਂ ਕੀਤੀਆਂ ਸਾਡੇ ਦਲਿਤ ਭਾਈਚਾਰੇ ਦੇ ਖਿਲਾਫ ਜਿੱਥੇ ਗੁਰੂ ਸਾਹਿਬ ਨੇ ਗੱਲ ਕੀਤੀ ਸੀ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ ਬੋਦੀ ਉਹ ਟਿੱਪਣੀਆਂ ਜਿਹੜੀਆਂ ਉਹਨੇ ਭੱਦੀਆਂ ਕੀਤੀਆਂ ਉਹਨਾਂ ਦੇ ਖਿਲਾਫ ਪਰਚਾ ਦਰਜ ਹੋਇਆ ਹਜੇ ਤੱਕ ਅरेस्ट ਕਿਉਂ ਨਹੀਂ ਕੀਤਾ ਮੁੱਖ ਮੰਤਰੀ ਸਾਹਿਬ ਆਂਦੇ ਸੀ ਵਿਧਾਨ ਸਭਾ ਦੀ ਫਲੋਰ ਤੇ ਖੜਕੇ ਕਿ ਰਾਜੇ ਵਿੜਿੰਗ ਦੀਆਂ ਬੱਸਾਂ ਦੀ ਬਾਡੀ 'ਚ ਜਿਹੜੇ ਕਪਲੇ ਹੋਏ ਆ ਐਸ ਟ੍ਰਾਂਸਪੋਰਟ ਮਿਨਿਸਟਰ ਮੇਰੇ ਕੋਲੇ ਫਾਈਲਾਂ ਪਈਆਂ ਤੇ ਹਜੇ ਤੱਕ ਉਹਦੇ ਤੇ ਐਕਸ਼ਨ ਕਿਉਂ ਨਹੀਂ ਲਿੱਤਾ ਗਿਆ ਮੈਂ ਤਾਂ ਇਹਨਾਂ ਦੇ ਐਮ.ਐਲ.ਏ. ਸਾਹਿਬ ਨੇ ਕਿਧੜਬੇ ਤੋਂ ਡਿੰਪੀ ਜੀ ਉਹ ਕਹਿੰਦੇ ਸੀ ਮੈਂ ਉਹਨਾਂ ਦੀ ਇੰਟਰਵਿਊ ਵੇਖੀ ਆ ਕਿ ਹਫਤੇ ਦੇ ਵਿੱਚ ਵਿੱਚ ਐਕਸ਼ਨ ਕਰਾਊਗਾ ਮੇਰੇ ਕੋਲੇ ਸਾਰੇ ਕਾਗਜ਼ ਅਕਾਲੀ ਦਲ ਚ ਹੁੰਦੇ ਸੀ ਮੈਨੂੰ ਵੀ ਕਾਗਜ਼ ਦਿੱਤੇ ਸੀ ਉਹਨਾਂ ਨੇ ਮੈਂ ਵੇਖਿਆ ਸਾਰੇ ਕਾਗਜ਼ ਆ ਉਹਨਾਂ ਕੋਲੇ ਤੇ ਫਿਰ ਕਿਉਂ ਨਹੀਂ ਹਜੇ ਤੱਕ ਐਕਸ਼ਨ ਕਰਾਇਆ ਰਾਜੇਵੜਿੰਗ ਤੇ ਚੰਨੀ ਦੇ ਖਿਲਾਫ ਬੰਦੇ ਨੂੰ ਬਿਠਾ ਕੇ ਪ੍ਰੈਸ ਕਾਨਫਰੰਸ ਕੀਤੀ ਸੀ ਮੁੱਖ ਮੰਤਰੀ ਨੇ ਕਿ ਆਹ ਬੰਦੇ ਤੋਂ 2 ਕਰੋੜ ਰੁਪਇਆ ਲਿੱਤਾ ਗਿਆ ਜੀ ਰਿਸ਼ਵਤ ਫਿਰ ਚੰਨੀ ਸਾਹਿਬ ਤੇ ਕਿਉਂ ਨਹੀਂ ਐਕਸ਼ਨ ਹੋਇਆ ਉਹ ਤਾਂ ਸਿਸੋਦੀਆ ਸਾਹਿਬ ਨਾਲ ਬਹਿ ਕੇ ਘਿਓ ਖਿਚੜੀ ਹੋਏ ਵੇ ਸੀ ਸਭ ਨੇ ਉਹ ਵੀਡੀਓ ਦੇਖੀ ਐ ਇਲੈਕਸ਼ਨ ਦੇ ਦੌਰਾਨ ਸੁਖੀ ਰੰਧਾਵਾ ਸਾਹਿਬ ਤੇ ਵੀ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵਿਧਾਨ ਸਭਾ ਚ ਕਹੀਆਂ ਇਹ ਗੱਲਾਂ ਕਿ ਅंसारी ਨੂੰ ਪ੍ਰੋਟੈਕਟ ਕਰਨ ਵਾਸਤੇ ਸਟੇਟ ਦੇ ਰਿਸੋਰਸਸ ਸੁਖੀ ਰੰਧਾਵਾ ਨੇ ਯੂਜ਼ ਕਰਾਏ ਐ ਰਿਕਵਰੀ ਕਰਾਂਗੇ ਪਰਚਾ ਦੇਵਾਂਗੇ ਫਿਰ ਕਿਉਂ ਨਹੀਂ ਐਕਸ਼ਨ ਹੋਇਆ ਹੁਣ ਤੱਕ ਇਹ ਸਭ ਜਿਹੜੇ ਰਲੇ ਮਿਲੇ ਐ ਇਹ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਐ ਇਸ ਗੱਲ ਨੂੰ ਪੰਜਾਬ ਦੇ ਲੋਕ ਇਹਨਾਂ ਗੱਲਾਂ ਤੋਂ ਭੁੱਲੇ ਨਹੀਂ ਐ ਹਾਲਾਤ ਇੱਥੋਂ ਤੱਕ ਵਿਗੜ ਗਏ ਐ ਵਿਗੜਨੇ ਸੀ ਵੈਸੇ ਤਾਂ ਇਹ ਜਿਸ ਤਰ੍ਹਾਂ ਦਾ ਮੈਂ ਇੱਥੇ ਉਹ ਬਾਜਵਾ ਸਾਹਿਬ ਨੇ ਲਫ਼ਜ਼ ਵਰਤਿਆ ਸੀ ਨਾ ਮਟੀਰੀਅਲ ਆ ਗਿਆ ਜਿਹੜਾ ਇਹ ਹਾਲਾਤ ਵਿਗੜਨੇ ਸੀ ਆਮ ਆਦਮੀ ਪਾਰਟੀ ਜਿਹਦੇ ਖੁਦ ਦੇ ਐਮਐਲਏ ਐਕਸਟੋਰਸ਼ਨ ਦੇ ਵਿੱਚ ਜਿਹਦੇ ਖੁਦ ਦੇ ਐਮਐਲਏ ਫਰੋਤੀਆਂ ਦੇ ਵਿੱਚ ਅਰੈਸਟ ਹੋਏ ਹੋਏ ਹੋਣ ਉਹਨਾਂ ਤੋਂ ਤੁਸੀਂ ਕੀ ਆਸ ਰੱਖਦੇ ਹੋ ਇਹਨਾਂ ਦਾ ਐਮਐਲਏ ਹੈ ਨਰੇਸ਼ ਬਲਿਆਣ ਵੀਡੀਓ ਵੀ ਬੜੀ ਵਾਇਰਲ ਹੋਈ ਸੀ ਉੱਤਮਨਗਰ ਤੋਂ ਕਪਿਲ ਸਾਂਗਵਾਨ ਕੋਈ ਗੈਂਗਸਟਰ ਹੈ ਬਾਹਰ ਬੈਠਾ ਉਹਦੇ ਨਾਲ ਇਹਦੀ ਆਡੀਓ ਸੀ ਕੀ ਫਲਾਣੇ ਬਿਲਡਰ ਤੋਂ 1 ਕਰੋੜ ਰੁਪਇਆ ਐਕਸਟਰਸ਼ਨ ਲੈਣੀ ਹੈ ਮਕੂਕਾ ਚੰਦਰ ਹੋਇਆ ਵਿਆ ਸੀ ਅਮਨਤੁੱਲ ਅਮਾਨਤੁੱਲ ਖਾਨ ਇਹਨਾਂ ਦਾ ਐਮ ਐਲ ਏ ਓਖਲਾ ਤੋਂ ਡੈਰੀ ਫੜੀ ਗਈ ਸੀ ਉਹ ਤੋਂ ਲਾਲ ਡੈਰੀ ਜਿਹਦੇ ਚ ਉਹਦੇ ਅੰਡਰਵਰਲਡ ਨਾਲ ਲਿੰਕ ਤੇ ਮਨੀ ਲਾਂਡਰਿੰਗ ਦੀਆਂ ਸਕੀਮਾਂ ਸਾਰੀਆਂ ਕੀ ਪੈਸਾ ਅਗਰਾਹ ਕੇ ਤੇ ਵੇਚਣਾ ਕਿਵੇਂ ਬਾਹਰ ਉਹ ਵੀ ਅਰੈਸਟ ਹੋਇਆ ਵਿਆ ਗੁਲਾਬ ਸਿੰਘ ਯਾਦਵ ਐਮਐਲਏ ਦਿੱਲੀ ਤੋਂ ਗੁਜਰਾਤ ਦਾ ਇੰਚਾਰਜ ਵੀ ਹੈ ਨਾ ਤਾਂ ਸੀਨੀਅਰ ਲੀਡਰ ਹੈ ਉਹ ਵੀ ਇੱਕ ਸਟੋਰਸ਼ਨ ਦੇ ਪਰਚੇ 'ਚ ਅਰੈਸਟ ਹੋਇਆ ਹੈ ਸੋ ਜਦੋਂ ਇਸ ਤਰ੍ਹਾਂ ਦਾ ਮਟੀਰੀਅਲ ਆ ਜੇ ਮੈਂ ਫਿਰ ਮਟੀਰੀਅਲ ਹੀ ਕਹੂੰਗਾ ਕੀ ਆਸ ਰੱਖਦੇ ਹੋ ਤੁਸੀਂ ਕੀ ਪੰਜਾਬ ਸੇਫ ਰਹੇ ਜੂਗਾ ਕਿੱਥੇ ਇਹਨਾਂ ਦੇ ਐਮਐਲਏ ਬੇਅਦਬੀਆਂ ਦੇ ਮਸਲਿਆਂ ਦੇ ਵਿੱਚ ਵੀ ਸਜ਼ਾ ਹੋਈ ਕੋਰਟਾਂ ਵੱਲੋਂ ਕੀ ਆਪਾਂ ਸੋਚਦੇ ਹਾਂ ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਰਹੇ ਜੂਗੀ ਸੋ ਜੋ ਹਾਲਾਤ ਪੰਜਾਬ ਚ ਬਣੇ ਆ ਨਾ ਹੁਣ ਜਿਵੇਂ ਆਪਾਂ ਕਹੀਏ ਪੈਡਿੰਗ ਦ ਬਾਲ ਪੈਡ ਨਾ ਕਰੋ ਮੁੱਖ ਮੰਤਰੀ ਸਾਹਿਬ ਇੰਨਾ ਗੱਲਾਂ ਦਾ ਤੁਹਾਨੂੰ ਜਵਾਬ ਦੇਣਾ ਪੈਣਾ ਯੂ ਆਰ ਰਿਸਪੋਨਸਿਬਲ ਹੱਦ ਜੀ ਜੀ ਤੁਸੀਂ ਗੱਲ ਕਰ ਰਹੇ ਹੋ ਕਿ ਸਾਡਾ ਐਮ ਐਲ ਏ ਬੜਾ ਸਤਕਾਰਯੋਗ ਬਣਿਆ ਹੈ ਤੇ 2022 ਚ ਤਾਂ ਤੁਸੀਂ ਇਹ ਕਹਿੰਦੇ ਸੀ ਕਿ ਇਹ ਡਰੱਗ ਟਰੈਫਿਕਿੰਗ ਦੇ ਵਿੱਚ ਇਨਵੋਲਡ ਹੈ ਤੇ ਪਰਚਾ ਹੋਣਾ ਚਾਹੀਦਾ ਇਹਨੂੰ ਵੋਟਾਂ ਨਾ ਪਾਓ ਤੇ ਫਿਰ ਤੁਸੀਂ ਉਹਨੂੰ ਨਾਲ ਖੜਾ ਕਰਕੇ ਤੇ ਆਪਦੇ ਪਹਿਲਾਂ ਜੀਪ ਦੇ ਬਾਹਰ ਲਮਕਾ ਕੇ ਤੇ ਮੁੜ ਕੇ ਨਾਲ ਚੜਾ ਕੇ ਜਦੋਂ ਰੌਲਾ ਲੋਕਾਂ ਚ ਰੌਲਾ ਪਿਆ ਤੇ ਤੁਸੀਂ ਉਹਦੇ ਵਾਸਤੇ ਵੋਟਾਂ ਮੰਗ ਰਹੇ ਸੀ ਸੀ ਕੀ ਕੀ ਇਹ ਕਨਵੀਨੀਅੰਸ ਬੇਸਡ ਹੋ ਗਈਆਂ ਚੀਜ਼ਾਂ ਇਹ ਸਾਰੀਆਂ ਸੋ ਮੈਂ ਇਹੀ ਬੇਨਤੀ ਕਰਦਾ ਤੁਹਾਡੇ ਰਾਂਹੀਂ ਪੰਜਾਬ ਦੇ ਲੋਕਾਂ ਤੱਕ ਇੱਕ ਗੱਲ ਜਾਣੀ ਬੜੀ ਜ਼ਰੂਰੀ ਹੈ ਕਿ ਜਿਹੜਾ ਹਾਲਾਤ ਪੰਜਾਬ ਦੇ ਦਿਨ ਬਦ ਦਿਨ ਵਿਗੜ ਰਹੇ ਆ ਉਹ ਨੇਚਰਲੀ ਸਲਿਪ ਨਹੀਂ ਕਰੀ ਸਟੇਟ ਇਸ ਸਟੇਟ ਜਿਹੜੀ ਹੈ ਅੱਜ ਬੜੀ ਕਲੈਰਿਟੀ ਹੈ ਮੈਨੂੰ ਇਸ ਇਸ਼ੂ ਤੇ ਕਿ ਆਮ ਆਦਮੀ ਪਾਰਟੀ ਦੀ ਪੇਟਰਨੇਜ ਕਰਕੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਜਿਹੜੀ ਗੈਂਗਸਟਰਾਂ ਨੂੰ ਸਰਪ੍ਰਸਤੀ ਹੈ ਮਾੜੇ ਐਲੀਮੈਂਟਸ ਨੂੰ ਸਰਪ੍ਰਸਤੀ ਹੈ ਉਸ ਕਰਕੇ ਇਹ ਹਾਲਾਤ ਬਣੇ ਆ ਤੇ ਅਸੀਂ ਇਹ ਵੀ ਕਹਿਣਾ ਚਾਹਣਾ ਮੈਂ ਅੱਜ ਕਿ ਇਹਦੇ ਜਿਹੜੇ ਜਿਹੜੇ ਸਿੱਟੇ ਹੈ ਨਾ ਇਹ ਲੌਂਗ ਟਰਮ 'ਚ ਬੜੇ ਮਾੜੇ ਨਿਕਲਦੇ ਗੈਂਗਸਟਰਿਜ਼ਮ ਕਾਰਨ ਇਨਵੈਸਟਮੈਂਟ ਸਟੇਟ ਸਟੇਟ ਚੋ ਜਾਊਗੀ ਇਨਵੈਸਟਮੈਂਟ ਜਾਊਗੀ ਜੌਬਸ ਜਾਣਗੀਆਂ ਰੈਵਨਿਊ ਜਾਊਗੀ ਤੇ ਉਹਦਾ ਜ਼ਿੰਮੇਵਾਰ ਕੌਣ ਹੈ ਸਟੇਟ ਤਾਂ ਅੱਗੇ ਡੈਟ ਟਰੈਪ ਦੇ ਵਿੱਚ ਫਸਦਾ ਜਾ ਰਿਹਾ ਜਦੋਂ ਰੈਵਨਿਊ ਚਲਾ ਗਿਆ ਜੌਬਸ ਚਲੀਆਂ ਗਈਆਂ ਕ੍ਰਾਈਮ ਵਧਨਾਂ ਡਰੱਗਸ ਵਧਨੀਆਂ ਇਹ ਸਾਰਾ ਕੁਛ ਇੱਕ ਨਾ ਇੱਕ ਬੜਾ ਵਿਸ਼ਿਅਸ ਸਰਕਲ ਹੈ ਜਿਹੜਾ ਆਮ ਆਦਮੀ ਪਾਰਟੀ ਦੀ ਇਹ ਲੀਡਰਸ਼ਿਪ ਦੀ ਸਰਪ੍ਰਸਤੀ ਹੇਠ ਜਿਸ ਦੇ ਵਿੱਚ ਇਹਨਾਂ ਨੇ ਪੰਜਾਬ ਨੂੰ ਤੱਕ ਤਾ ਸੋ ਇੱਥੇ ਇਹਨਾਂ ਹਾਲਾਤਾਂ 'ਚ ਜਿਹੜਾ ਮੈਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਹਰ ਰੋਜ਼ ਜਿਹੜੇ ਕ੍ਰਾਈਮ ਦੇ ਇਨਸੀਡੈਂਟ ਹੋ ਰਹੇ ਐ ਉਹਨਾਂ ਨੂੰ ਦੇਖਦਿਆਂ ਇੱਕ ਇੱਕ ਦਿਨ ਦੇ ਵਿੱਚ ਚਾਰ ਚਾਰ ਥਾਈ ਗੋਲੀਆਂ ਚਲਣੀਆਂ ਮਰਡਰ ਹੋਣੇ ਪੰਜਾਬ ਦਾ ਹੋਮ ਮਿਨਿਸਟਰ ਰਿਜ਼ਾਈਨ ਕਰੇ ਨੈਤਿਕ ਜ਼ਿੰਮੇਵਾਰੀ ਬਣਦੀ ਐ ਜੇ ਤੁਸੀਂ ਕਿਸੇ ਚੀਜ਼ ਨੂੰ ਕੰਟਰੋਲ ਨਹੀਂ ਕਰ ਸਕ ਰਹੇ ਤੇ ਫਿਰ ਤੁਹਾਡੀ ਜ਼ਿੰਮੇਵਾਰੀ ਹੈ ਦੈਨ ਯੂ ਸਟੈਪ ਅਸਾਈਡ ਤੇ ਪੰਜਾਬ ਦੀ ਪੁਲਿਸ ਨੂੰ ਵੀ ਪੁਲਿਸਿੰਗ ਡਿਊਟੀਆਂ ਤੇ ਰਹਿਣ ਦੇਣ ਪੋਲਿਟিক্যাল ਆਪੋਨੈਂਟਸ ਨੂੰ ਟਾਰਗੇਟ ਜਿਹੜਾ ਕਰਨ ਵਾਸਤੇ ਪੁਲਿਸ ਨੂੰ ਬਣਾਇਆ ਇਹਨਾਂ ਨੇ ਵਰਤਿਆ ਜਾ ਰਿਹਾ ਉਹ ਇਮੀਡੀਏਟਲੀ ਬੰਦ ਹੋਣਾ ਚਾਹੀਦਾ ਗੈਂਗਸਟਰਿਜ਼ਮ ਦਾ ਜਿਹੜਾ ਇਨਕਰੀਜ਼ ਜਿਹੜਾ ਆਪ 4 ਸਾਲਾਂ ਦੇ ਵਿੱਚ ਇਹ ਹਾਲਾਤ ਬਣੇ ਆ ਉਹਦੀ ਵੈਸੇ ਤਾਂ ਕੋਈ ਇੰਡੀਪੈਂਡੈਂਟ ਏਜੰਸੀ ਆਊਟਸਾਈਡ ਦਾ ਪ੍ਰਿਵਿਊ ਆਫ ਪੰਜਾਬ ਗਵਰਨਮੈਂਟ ਉਹਦੀ ਜਾਂਚ ਕਰੇ ਤੇ ਪਿੰਨ ਪੁਆਇੰਟ ਹੋਣੇ ਚਾਹੀਦੇ ਇਹਨਾਂ ਦੇ ਜਿਹੜੇ ਜਿਹੜੇ ਲੀਡਰ ਜਿਨ੍ਹਾਂ ਨੇ ਸਰਪ੍ਰਸਤੀ ਗੈਂਗਸਟਰਾਂ ਨੂੰ ਦਿੱਤੀ ਹੈ ਤੇ ਉਹਨਾਂ ਤੇ ਪਰਚੇ ਹੋ ਕੇ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ